ਹਾਲੇਲੂਇਆ। ਖੁਦਾ ਦਾ ਧੰਨਵਾਦ ਹੋ, ਪਰਮੇਸ਼ਰ ਦੀ ਤਾਰੀਫ ਹੋ, ਪਰਮੇਸ਼ਰ ਦੇ ਨਾਮ ਨੂੰ ਜਲਾਲ ਮਿਲੇ, ਪਰਮੇਸ਼ਰ ਦੇ ਨਾਮ ਦੀ ਵਡਿਆਈ ਹੋਵੇ। ਖੁਦਾ ਦਾ ਧੰਨਵਾਦ ਕਿ ਪਰਮੇਸ਼ਰ ਨੇ ਸਾਨੂੰ ਆਪਣੀ ਹਜ਼ੂਰੀ ਦੇ ਵਿੱਚ ਅੱਜ ਇਕੱਠਿਆ ਕੀਤਾ ਕਿ ਅਸੀਂ ਪਰਮੇਸ਼ਰ ਦੇ ਨਾਮ ਨੂੰ ਜਲਾਲ ਦੇ ਸਕੀਏ, ਪਰਮੇਸ਼ਰ ਦੇ ਨਾਮ ਦੀ ਵਡਿਆਈ ਕਰ ਸਕੀਏ, ਖੁਦਾ ਦੇ ਨਾਮ ਨੂੰ ਮਹਿਮਾ ਦੇ ਸਕੀਏ। ਅੱਜ ਆਪਾਂ ਖੁਦਾ ਦੀ ਬਾਣੀ ਦੇ ਵਿੱਚੋਂ ਸਿੱਖਾਂਗੇ ਜੋ ਵਿਸ਼ਾ ਆ ਵਚਨ ਦਾ ਕਿ ਮਨੁੱਖਾ ਦੇ ਧਰਮਾਂ ਵਿੱਚ ਨਹੀਂ, ਪਰਮੇਸ਼ਵਰ ਦੀ ਧਾਰਮਿਕਤਾ ਦੇ ਵਿੱਚ ਰਹਿਣਾ। ਅੱਜ ਇਸ ਦੇ ਵਿੱਚ ਆਪਾਂ ਖੁਦਾ ਦੇ ਕਲਾਮ ਦੇ ਵਿੱਚੋਂ ਸਿੱਖਾਂਗੇ ਕਿ ਵਚਨ ਕੀ ਕਹਿੰਦਾ ਆ। ਮੇਰਾ ਵਿਸ਼ਾ ਇਹੀ ਹੈ ਕਿ ਮਨੁੱਖਾਂ ਦੇ ਧਰਮਾਂ ਵਿੱਚ ਨਹੀਂ, ਪਰਮੇਸ਼ਵਰ ਦੀ ਧਾਰਮਿਕਤਾ ਦੇ ਵਿੱਚ ਰਹਿਣਾ। ਆਪਾਂ ਵਚਨ ਦੇ ਵਿੱਚ ਜਾਵਾਂਗੇ। ਅੱਜ ਤੁਸੀਂ ਜਾਣਦੇ ਹੋ, ਇਸ ਧਰਤੀ ਦੇ ਉੱਤੇ ਕਾਫੀ ਲੋਕ ਜਿਹੜੇ ਕੀ ਆ, ਅਲੱਗ-ਅਲੱਗ ਧਰਮਾਂ ਦੇ ਵਿੱਚੋਂ ਕੀ ਆ, ਆਪਣਾ ਜੀਵਨ ਬਤੀਤ ਕਰਦੇ ਆ, ਅਲੱਗ-ਅਲੱਗ ਧਰਮਾਂ ਦੇ ਵਿੱਚ ਰਹਿੰਦੇ ਆ। ਪਰ ਆਪਾਂ ਖੁਦਾ ਦੇ ਵਚਨ ਦੇ ਵਿੱਚ ਲਿਖਾਂਗੇ, ਖੁਦਾ ਦੇ ਵਚਨ ਦੇ ਵਿੱਚ ਦੇਖਾਂਗੇ ਕਿ ਖੁਦਾਵੰਦ ਆਪਣੀ ਲਿਖਤਾਂ ਦੇ ਦੁਆਰਾ ਸਾਨੂੰ ਕੀ ਬਿਆਨ ਕਰਦਾ ਜਾਂ ਕੀ ਸਿਖਾਉਂਦਾ ਆ ਕਿ ਅਸੀਂ ਮਨੁੱਖਾਂ ਦੇ ਧਰਮਾਂ ਵਿੱਚ ਨਹੀਂ, ਬਲਕਿ ਪਰਮੇਸ਼ਵਰ ਦੀ ਧਾਰਮਿਕਤਾ ਦੇ ਵਿੱਚ ਰਹਿਣਾ। ਆਪਾਂ ਬਿਵਸਥਾ ਸਾਰ ਪੁਰਾਣੇ ਨੇਮ ਦੇ ਵਿੱਚ ਜੋ 6 ਨੰਬਰ ਚੈਪਟਰ 24 ਤੋਂ 25 ਨੰਬਰ ਪੰਕਤੀ ਦੇ ਵਿੱਚ ਦੇਖਾਂਗੇ, ਵਚਨ ਕੀ ਬਿਆਨ ਕਰਦਾ। ਯਹੋਵਾ ਨੇ ਇਹਨਾਂ ਸਾਰੀਆਂ ਵਿਧੀਆਂ ਦੇ ਪੂਰਾ ਕਰਨ ਦਾ ਸਾਨੂੰ ਹੁਕਮ ਦਿੱਤਾ ਸੀ ਕਿ ਅਸੀਂ ਯਹੋਵਾ ਆਪਣੇ ਪਰਮੇਸ਼ਵਰ ਤੋਂ ਆਪਣੀ ਭਲਾਈ ਦੇ ਕਾਰਨ ਜੀਵਨ ਭਰ ਡਰੀਏ, ਤਾਂ ਜੋ ਉਹ ਸਾਨੂੰ ਜਿਉਂਦਾ ਰੱਖੇ, ਜਿਵੇਂ ਅੱਜ ਦੇ ਦਿਨ ਰੱਖਿਆ ਹੈ। ਇਹ ਸਾਡਾ ਧਰਮ ਹੋਵੇਗਾ ਕਿ ਅਸੀਂ ਇਹਨਾਂ ਸਾਰਿਆਂ ਹੁਕਮਾਂ ਨੂੰ, ਜਿਨ੍ਹਾਂ ਦਾ ਉਸਨੇ ਹੁਕਮ ਦਿੱਤਾ ਸੀ, ਯਹੋਵਾ ਆਪਣੇ ਪਰਮੇਸ਼ਰ ਦੇ ਅੱਗੇ ਚੰਗੀ ਤਰ੍ਹਾਂ ਮੰਨੀਏ। ਖੁਦਾ ਦੇ ਕਲਾਮ ਦੇ ਵਿੱਚ ਲਿਖਿਆ, ਖੁਦਾ ਦਾ ਵਚਨ ਬਿਆਨ ਕਰਦਾ, ਖੁਦਾ ਦੀ ਬਾਣੀ ਬਿਆਨ ਕਰਦੀ ਕਿ ਖੁਦਾਵੰਦ ਕਹਿੰਦਾ, ਯਹੋਵਾ ਨੇ ਇਹਨਾਂ ਸਾਰੀਆਂ ਵਿਧੀਆਂ ਦੇ ਪੂਰਾ ਕਰਨ ਦਾ ਸਾਨੂੰ ਹੁਕਮ ਦਿੱਤਾ ਸੀ ਕਿ ਅਸੀਂ ਯਹੋਵਾ ਆਪਣੇ ਪਰਮੇਸ਼ਵਰ ਤੋਂ ਆਪਣੀ ਭਲਾਈ ਦੇ ਕਾਰਨ ਜੀਵਨ ਭਰ ਡਰੀਏ, ਤਾਂ ਜੋ ਸਾਨੂੰ ਜਿਉਂਦਾ ਰੱਖੇ, ਜਿਵੇਂ ਅੱਜ ਦੇ ਦਿਨ ਰੱਖਿਆ ਹੈ। ਵਚਨ ਕਹਿੰਦਾ ਕਿ ਇਹ ਸਾਡਾ ਕੀ ਹੋਵੇਗਾ? ਧਰਮ ਹੋਵੇਗਾ। ਬਾਈਬਲ ਬਿਆਨ ਕਰਦੀ ਕਿ ਜੇਕਰ ਅਸੀਂ ਖੁਦਾ ਦੇ ਹੁਕਮਾਂ ਦੇ ਵਿੱਚ ਰਵਾਂਗੇ, ਖੁਦਾ ਦੀ ਬਾਣੀ ਦੇ ਵਿੱਚ ਰਵਾਂਗੇ, ਇਹਨੂੰ ਖੁਦਾਵੰਦ ਧਰਮ ਕਹਿੰਦਾ ਆ। ਖੁਦਾ ਦੇ ਵਚਨ ਨੂੰ ਮੰਨਣਾ ਖੁਦਾ ਦਾ ਧਰਮ ਬਿਆਨ ਕਰਦਾ ਕਿ ਖੁਦਾ ਦੇ ਜੇਕਰ ਅਸੀਂ ਵਚਨਾਂ ਨੂੰ ਮੰਨਦੇ ਆ ਤਾਂ ਅਸੀਂ ਧਾਰਮਿਕਤਾ ਦੇ ਵਿੱਚ ਰਹਿੰਦੇ ਆ। ਇਸ ਧਾਰਮਿਕਤਾ ਦੇ ਸ਼ਬਦ ਨੂੰ ਧਰਮ ਦਾ ਦਰਜਾ ਦਿੱਤਾ ਗਿਆ ਆ। ਧਰਮ ਦਾ ਦਰਜਾ ਇਸ ਨੂੰ ਨਹੀਂ ਦਿੱਤਾ ਗਿਆ ਕਿ ਅੱਜ ਅਸੀਂ ਸਿੱਖ ਧਰਮ ਦੇ ਵਿੱਚ ਬਿਲੋਂਗ ਕਰੀਏ, ਚਾਹੇ ਅਸੀਂ ਹਿੰਦੂ ਧਰਮ ਦੇ ਵਿੱਚ ਜਾਈਏ, ਚਾਹੇ ਅਸੀਂ ਈਸਾਈ ਧਰਮ ਦੇ ਵਿੱਚ ਜਾਈਏ, ਚਾਹੇ ਮੁਸਲਿਮ ਧਰਮ ਦੇ ਵਿੱਚ ਜਾਈਏ, ਪਰ ਖੁਦਾ ਦਾ ਵਚਨ ਬਿਆਨ ਕਰਦਾ ਕਿ ਕਹਿੰਦਾ ਧਰਮ ਉਹ ਹੋਵੇਗਾ ਜਿਹੜਾ ਕਿ ਮੇਰੇ ਹੁਕਮਾਂ ਦੀ ਪਾਲਣਾ ਕਰਦਾ ਤੇ ਆਪਣਾ ਜੀਵਨ ਕੀ ਹੈ, ਡਰ ਭੈ ਦੇ ਵਿੱਚ ਬਤੀਤ ਕਰਦਾ।
ਅੱਜ ਇਹ ਨਹੀਂ ਕਿ ਉਹ ਧਰਮ ਉੱਚਾ ਜਾ ਰਿਹਾ ਹੈ ਜਾਂ ਉਹ ਧਰਮ ਦੇ ਵਿੱਚ ਵਾਧਾ ਹੋ ਰਿਹਾ ਜਾਂ ਉਹ ਧਰਮ ਨੂੰ ਲੋਕ ਜ਼ਿਆਦਾ ਜਾ ਰਹੇ ਆ, ਪਰ ਖੁਦਾਵੰਦ ਕਹਿੰਦਾ ਕਿ ਜੇਕਰ ਕੋਈ ਵਿਅਕਤੀ ਮੇਰੀ ਧਾਰਮਿਕਤਾ ਦੇ ਵਿੱਚ ਰਹਿੰਦਾ ਤਾਂ ਉਹ ਕੀ ਹੋਵੇਗਾ? ਧਰਮ ਹੋਵੇਗਾ। ਖੁਦਾ ਦੀ ਧਾਰਮਿਕਤਾ ਦੇ ਵਿੱਚ ਰਹਿਣ ਦਾ ਸ਼ਬਦ ਨੂੰ ਧਰਮ ਕਿਹਾ ਗਿਆ ਆ, ਬਲਕਿ ਅਸੀਂ ਦੂਸਰੇ ਧਰਮ ਦੇ ਵਿੱਚ ਜਾਣਾ ਉਸ ਧਰਮ ਨਹੀਂ ਕਿਹਾ ਗਿਆ। ਖੁਦਾ ਦੀ ਬਾਣੀ ਦੇ ਵਿੱਚ ਰਹਿਣਾ, ਖੁਦਾ ਦੇ ਹੁਕਮਾਂ ਨੂੰ ਮੰਨਣਾ, ਯਹੋਵਾ ਪਰਮੇਸ਼ਰ ਦੀ ਆਵਾਜ਼ ਨੂੰ ਸੁਣਨਾ, ਉਸ ਨੂੰ ਖੁਦਾਵੰਦ ਕਹਿ ਰਿਹਾ ਇਹ ਸਾਡਾ ਧਰਮ ਹੋਵੇਗਾ ਕਿ ਅਸੀਂ ਇਹਨਾਂ ਸਾਰਿਆਂ ਹੁਕਮਾਂ ਨੂੰ ਜਿਨ੍ਹਾਂ ਦਾ ਉਸਨੇ ਹੁਕਮ ਦਿੱਤਾ ਸੀ ਯਹੋਵਾ ਆਪਣੇ ਪਰਮੇਸ਼ਰ ਦੇ ਅੱਗੇ ਚੰਗੀ ਤਰ੍ਹਾਂ ਮੰਨੀਏ। ਕਿ ਜੇਕਰ ਅਸੀਂ ਖੁਦਾ ਦੀ ਆਵਾਜ਼ ਨੂੰ ਸੁਣਦੇ ਆ, ਖੁਦਾ ਦੇ ਹੁਕਮਾਂ ਦੇ ਉੱਤੇ ਪ੍ਰਤੀਤ ਕਰਦੇ ਆ, ਤਾਂ ਖੁਦਾਵੰਦ ਕਹਿੰਦਾ ਇਹ ਸਾਡਾ ਕੀ ਆ? ਧਰਮ ਹੋਵੇਗਾ। ਇਸ ਜਿਹੜਾ ਕੀ ਆ ਕਿ ਜੇਕਰ ਅਸੀਂ ਧਾਰਮਿਕਤਾ ਦੇ ਖੁਦਾ ਤੇ ਰਹਿੰਦੇ ਆ ਜਾਂ ਉਹਦੇ ਵਚਨਾਂ ਨੂੰ ਮੰਨਦੇ ਆ, ਵਚਨਾਂ ਦੇ ਉੱਤੇ ਪ੍ਰਤੀਤ ਕਰਦੇ ਆ, ਤਾਂ ਇਹ ਸਾਡੇ ਜੀਵਨ ਦੇ ਵਿੱਚ ਕੀ ਆ? ਧਰਮ ਆ। ਇਸ ਨੂੰ ਖੁਦਾਵੰਦ ਧਾਰਮਿਕਤਾ ਕਹਿ ਰਿਹਾ ਆ। ਅੱਗੇ ਹੋਰ ਆਪਾਂ 2 ਨੰਬਰ ਪੰਕਤੀ ਦੇ ਵਿੱਚ ਦੇਖਾਂ ਕੀ ਕਹਿੰਦਾ, ਤਾਂ ਜੋ ਤੁਸੀਂ ਯਹੋਵਾ ਆਪਣੇ ਪਰਮੇਸ਼ਵਰ ਤੋਂ ਡਰੋ ਅਤੇ ਉਸ ਦੀਆਂ ਸਾਰੀਆਂ ਵਿਧੀਆਂ ਅਤੇ ਹੁਕਮਾਂ ਨੂੰ ਜਿਨ੍ਹਾਂ ਦਾ ਮੈਂ ਤੁਹਾਨੂੰ ਹੁਕਮ ਦਿੰਦਾ ਹਾਂ ਜੀਵਨ ਭਰ ਮੰਨੋ, ਤੁਸੀਂ, ਤੁਹਾਡੇ ਪੁੱਤਰ ਅਤੇ ਤੁਹਾਡੇ ਪੋਤਰੇ, ਜਾਂ ਜੋ ਤੁਹਾਡੇ ਦਿਨ ਲੰਬੇ ਹੋਣ। ਖੁਦਾ ਦਾ ਵਚਨ ਕਹਿੰਦਾ ਕਿ ਤੁਸੀਂ ਆਪਣੇ ਯਹੋਵਾ ਪਰਮੇਸ਼ਵਰ ਤੋਂ ਕੀ ਹੈ? ਡਰੋ। ਧਰਮ ਦੇ ਵਿੱਚ ਕੀ ਆ? ਖੁਦਾ ਦੀ ਬਾਣੀ ਨੂੰ ਮੰਨਣਾ, ਤਾਂ ਇਹ ਖੁਦਾਵੰਦ ਕਿ ਆਪਣੀ ਧਾਰਮਿਕਤਾ ਦੇ ਵਿੱਚ ਸਾਨੂੰ ਲੈ ਕੇ ਜਾਂਦਾ। ਅੱਜ ਧਰਮ ਦਾ ਲਫ਼ਜ਼ ਯੂਜ਼ ਹੋ ਰਿਹਾ ਹਰ ਇੱਕ ਪਾਸੇ ਕਿ ਉਹ ਧਰਮ ਦੇ ਵਿੱਚ ਲੋਕ ਜਾ ਰਿਹਾ, ਉਹ ਧਰਮ ਦੇ ਵਿੱਚ ਲੋਕ ਜਾ ਰਿਹਾ। ਨਾ ਮੈਂ ਈਸਾਈ ਧਰਮ ਤੋਂ ਆ, ਨਾ ਮੈਂ ਹਿੰਦੂ ਧਰਮ ਤੋਂ ਆ, ਨਾ ਮੈਂ ਮੁਸਲਮ ਧਰਮ ਤੋਂ ਆ, ਨਾ ਹੀ ਮੈਂ ਕਿਸੇ ਸਿੱਖ ਧਰਮ ਤੋਂ ਆ, ਬਲਕਿ ਮੈਂ ਉਸ ਧਰਮ ਦੇ ਵਿੱਚੋਂ ਆ ਜੋ ਕੀ ਆ ਖੁਦਾ ਦੀ ਬਾਣੀ ਦੇ ਖੁਦਾ ਦੇ ਹੁਕਮਾਂ ਨੂੰ ਕੀ ਆ ਮੰਨਣਾ। ਖੁਦਾਵੰਦ ਧਰਮ ਦੀ ਚਰਚਾ ਨਹੀਂ ਕਰ ਰਿਹਾ, ਖੁਦਾਵੰਦ ਇਸ ਧਰਤੀ ਉੱਤੇ ਧਰਮ ਬਣਾਉਣ ਦੀ ਗੱਲ ਨਹੀਂ ਕਰ ਰਿਹਾ। ਖੁਦਾਵੰਦ ਕਹਿੰਦਾ ਕਿ ਤੁਹਾਡਾ ਧਰਮ ਉਹ ਹੋਵੇਗਾ ਕਿ ਜੇਕਰ ਤੁਸੀਂ ਖੁਦਾ ਦੀ ਬਾਣੀ ਦੇ ਉੱਤੇ ਕੀ ਆ ਚਿੱਤ ਲਾਉਂਦੇ ਆ। ਇਸੇ ਕਰਕੇ ਮੈਂ ਤੁਹਾਨੂੰ ਵਿਸ਼ਾ ਦੱਸਿਆ ਸੀ, ਖੁਦਾ ਦੇ ਕਲਾਮ 'ਚ ਦੱਸਿਆ ਕਿ ਵਿਸ਼ਾ ਤੁਹਾਨੂੰ ਦੱਸਿਆ ਕਿ ਮਨੁੱਖਾ ਦੇ ਧਰਮਾਂ ਵਿੱਚ ਨਹੀਂ ਬਲਕਿ ਪਰਮੇਸ਼ਵਰ ਦੀ ਧਾਰਮਿਕਤਾ ਦੇ ਵਿੱਚ ਰਹਿਣਾ, ਕਿ ਅਸੀਂ ਖੁਦਾ ਦੀ ਧਾਰਮਿਕਤਾ ਦੇ ਵਿੱਚ ਰਹਿਣਾ, ਕਿ ਕਿਸੇ ਵਿਅਕਤੀ ਦੇ ਮਗਰ ਲਾ ਕੇ ਉਹਦੇ ਧਰਮ ਦੇ ਵਿੱਚ ਨਹੀਂ ਰਹਿਣਾ, ਬਲਕਿ ਖੁਦਾ ਦੀ ਧਾਰਮਿਕਤਾ ਦੇ ਵਿੱਚ ਰਹਿਣਾ। ਹੋਰ ਆਪਾਂ ਵਚਨ ਦੇ ਵਿੱਚੋਂ ਸਿੱਖਾਂਗੇ, ਮਤੀ ਦੀ ਅੰਜੀਲ 5 ਨੰਬਰ ਚੈਪਟਰ ਔਰ 6 ਨੰਬਰ ਪੰਕਤੀ ਦੇ ਵਿੱਚ ਆਪਾਂ ਦੇਖਾਂਗੇ, ਜੋ ਕਿ 5 ਨੰਬਰ ਪੇਜ ਦੇ ਉੱਤੇ ਆ। ਇੱਥੇ ਲਿਖਿਆ, ਧੰਨ ਉਹ ਜਿਹੜੇ ਧਰਮ ਦੇ ਭੁੱਖੇ ਤੇ ਤਿਹਾਏ ਹਨ, ਕਿਉਂ ਜੋ ਉਹ ਰਜ਼ਾਏ ਜਾਣਗੇ। ਖੁਦਾਵੰਦ ਦਾ ਵਚਨ ਬਿਆਨ ਕਰਦਾ, ਪ੍ਰਭੂ ਯੀਸ਼ੂ ਮਸੀਹ ਬਿਆਨ ਕਰਦੇ, ਜੋ ਪਹਾੜੀ ਉਪਦੇਸ਼ ਖੁਦਾਵੰਦ ਆਪਣੇ ਚੇਲਿਆਂ ਨੂੰ ਜਾਂ ਲੋਕਾਂ ਨੂੰ ਸਿੱਖਿਆ ਦੇ ਰਹੇ ਆ, ਉੱਥੇ ਬਿਆਨ ਕੀਤਾ ਗਿਆ ਵਚਨ, ਧੰਨ ਉਹ ਜਿਹੜੇ ਧਰਮ ਦੇ ਭੁੱਖੇ ਤੇ ਤਿਹਾਏ ਹਨ, ਕਿਉਂ ਜੋ ਉਹ ਰਜ਼ਾਏ ਜਾਣਗੇ।
ਖੁਦਾਵੰਦ ਬਿਆਨ ਕਰਦਾ ਕਿ ਜਿਹੜੇ ਮੇਰੀ ਧਾਰਮਿਕਤਾ ਦੇ ਭੁੱਖੇ ਹਨ ਕਿ ਉਹ ਕੀ ਆ, ਰਜ਼ਾਏ ਜਾਣਗੇ। ਜਿਹੜੇ ਭੁੱਖੇ ਆ, ਮੇਰੀ ਭੁੱਖ ਪਿਆਸ ਰੱਖਦੇ ਆ, ਜਿਹੜੇ ਮੇਰੇ ਹੁਕਮਾਂ ਦੀ ਕੀ ਆ, ਪਾਲਣਾ ਕਰਦੇ ਆ, ਮੇਰੇ ਵਚਨ ਦੇ ਉੱਤੇ ਕੀ ਆ, ਚਿੱਤ ਲਾਉਂਦੇ ਆ। ਖੁਦਾ ਦੀ ਪਾਲਣਾ ਕੀ ਆ, ਹੁਕਮਾਂ ਨੂੰ ਮੰਨਣਾ ਕੀ ਆ, ਕਿ ਅਸੀਂ ਖੁਦਾ ਦੇ ਵਚਨਾਂ ਦੇ ਉੱਤੇ ਕੀ ਆ, ਅਮਲ ਕਰੀਏ। ਖੁਦਾ ਦਾ ਵਚਨ ਇਹ ਕਹਿੰਦਾ ਕਿ ਤੁਸੀਂ ਆਪਣੇ ਯਹੋਵਾ ਪਰਮੇਸ਼ਰ ਤੋਂ ਕੀ ਆ, ਡਰੋ। ਪਰ ਅੱਜ ਹਰ ਇੱਕ ਦੇ ਜੀਵਨ ਦੇ ਵਿੱਚ ਡਰ ਨਹੀਂ ਆ। ਪਰ ਖੁਦਾਵੰਦ ਕਹਿੰਦਾ ਕਿ ਜਿਹੜੇ ਇਹ ਸਾਡਾ ਧਰਮ ਹੋਵੇਗਾ ਕਿ ਅਸੀਂ ਖੁਦਾ ਦੇ ਹੁਕਮਾਂ ਨੂੰ ਕੀ ਆ, ਮੰਨੀਏ। ਇਹ ਖੁਦਾਵੰਦ ਧਰਮ ਨੂੰ ਕਹਿ ਰਿਹਾ ਕਿ ਜੇਕਰ ਤੁਸੀਂ ਖੁਦਾ ਦੇ ਹੁਕਮਾਂ ਨੂੰ ਮੰਨਦੇ ਪਏ ਆ, ਖੁਦਾ ਦੇ ਨਾਲ ਜੀਵਨ ਬਤੀਤ ਕਰਦੇ ਪਏ ਆ, ਖੁਦਾ ਦੀ ਬਾਣੀ ਦੇ ਉੱਤੇ ਚਿੱਤ ਲਾਉਂਦੇ, ਇਹ ਤੁਹਾਡੇ ਜੀਵਨ ਦੇ ਵਿੱਚ ਧਰਮ ਆ, ਇਹ ਤੁਹਾਡੀ ਧਾਰਮਿਕਤਾ ਆ। ਜਾਂ ਸਿੱਖ ਧਰਮ ਆ ਜਾਂ ਈਸਾਈ ਧਰਮ ਆ, ਇਹ ਕੋਈ ਧਰਮ ਨਹੀਂ ਹੈ ਖੁਦਾਵੰਦ ਦਰਜਾ ਦੇ ਰਿਹਾ, ਬਲਕਿ ਇਹ ਧਰਮ ਖੁਦਾਵੰਦ ਕਹਿ ਰਿਹਾ ਕਿ ਜੇਕਰ ਤੁਸੀਂ ਖੁਦਾ ਦੇ ਹੁਕਮਾਂ ਦੇ ਉੱਤੇ ਕੀ ਲਾਉਂਦੇ ਆ, ਚਿੱਤ ਲਾਉਂਦੇ ਆ, ਖੁਦਾ ਦੇ ਹੁਕਮਾਂ ਦੇ ਉੱਤੇ ਕੀ ਆ, ਮੰਨਦੇ ਆ, ਇਹ ਤੁਹਾਡੀ ਧਾਰਮਿਕਤਾ ਆ। ਹੋਰ ਆਪਾਂ ਵਚਨ ਦੇ ਵਿੱਚੋਂ ਦੇਖਾਂਗੇ ਕਿ ਖੁਦਾ ਦਾ ਵਚਨ ਕੀ ਕਹਿੰਦਾ। ਮਤੀ ਦੀ ਅੰਜੀਲ 15 ਨੰਬਰ ਚੈਪਟਰ 8 ਔਰ 9 ਨੰਬਰ ਪੰਕਤੀ ਦੇ ਵਿੱਚ ਆਪਾਂ ਦੇਖਾਂਗੇ, ਜੋ ਕਿ 21 ਨੰਬਰ ਪੇਜ ਦੇ ਉੱਤੇ ਆ। ਇਹਦੇ ਵਿੱਚ ਲਿਖਿਆ, ਕਹਿੰਦਾ, ਇਹ ਲੋਕ ਆਪਣੇ ਬੁੱਲ੍ਹਾਂ ਨਾਲ ਮੇਰਾ ਆਦਰ ਕਰਦੇ ਹਨ, ਪਰ ਇਹਨਾਂ ਦਾ ਦਿਲ ਮੇਰੇ ਤੋਂ ਦੂਰ ਆ। ਉਹ ਵਿਰਥਾ ਮੇਰੀ ਉਪਾਸਨਾ ਕਰਦੇ ਹਨ, ਉਹ ਮਨੁੱਖਾਂ ਦੇ ਹੁਕਮਾਂ ਦੀ ਸਿੱਖਿਆ ਦਿੰਦੇ ਹਨ। ਪ੍ਰਭੂ ਦਾ ਵਚਨ ਕਹਿੰਦਾ ਕਿ ਜਿੰਨੇ ਵੀ ਧਾਰਮਿਕਤਾ ਦੇ ਵਿੱਚ ਲੋਕ ਨੇ, ਕਹਿੰਦਾ ਕਿ ਇਹ ਬੁੱਲ੍ਹਾਂ ਨਾਲ ਮੇਰਾ ਆਦਰ ਕਰਦੇ ਆ, ਪਰ ਇਹਨਾਂ ਦੇ ਦਿਲ ਮੇਰੇ ਤੋਂ ਕੀ ਆ, ਦੂਰ ਆ। ਕਹਿੰਦਾ ਉਹ ਵਿਰਥਾ ਮੇਰੀ ਉਪਾਸਨਾ ਕਰਦੇ ਹਨ, ਉਹ ਮਨੁੱਖਾਂ ਦੇ ਹੁਕਮਾਂ ਦੀ ਕੀ ਸਿੱਖਿਆ ਦਿੰਦੇ ਹਨ। ਵਚਨ ਕਹਿੰਦਾ, ਖੁਦਾ ਦੀ ਬਾਈਬਲ ਬਿਆਨ ਕਰਦੀ, ਖੁਦਾ ਦਾ ਪਵਿੱਤਰ ਸ਼ਾਸਤਰ ਬਿਆਨ ਕਰਦਾ, ਪ੍ਰਭੂ ਯੀਸ਼ੂ ਮਸੀਹ ਬਿਆਨ ਕਰਦੇ, ਕਹਿੰਦਾ ਇਹ ਲੋਕ ਜਿਹੜੇ ਕੀ ਆ, ਅੱਜ ਕੱਲ੍ਹ ਇਹ ਮਨੁੱਖਾਂ ਦੀ ਹੁਕਮਾਂ ਦੀ ਸਿੱਖਿਆ ਮੰਨਦੇ ਆ। ਜੋ ਮੈਂ ਵਚਨ ਕਹਿੰਦਾ ਆ, ਅੱਜ ਉਸ ਦੇ ਉੱਤੇ ਪ੍ਰਤੀਤ ਨਹੀਂ ਕਰਦੇ, ਬਲਕਿ ਜਿੱਦਾਂ ਮਨੁੱਖ ਕਹਿ ਰਿਹਾ ਉਹ ਧਰਮ ਏਦਾਂ ਜਾਂ ਉਹ ਧਰਮ ਏਦਾਂ ਜਾਂ ਉਹ ਧਰਮ ਏਦਾਂ, ਇਹ ਕਹਿੰਦਾ ਉਸ ਦੇ ਉੱਤੇ ਕੀ ਆ, ਉਹਨਾਂ ਦੀ ਸਿੱਖਿਆ ਨੂੰ ਕੀ ਕਰਦੇ, ਇਹ ਪਸੰਦ ਕਰਦੇ ਆ, ਬਲਕਿ ਵਚਨ ਦੇ ਉੱਤੇ ਧਿਆਨ ਨਹੀਂ ਕਰਦੇ। ਖੁਦਾਵੰਦ ਸਾਡਾ ਪਰਮੇਸ਼ਵਰ ਸਵਰਗੀ ਪਿਤਾ ਜੋ ਸਾਡੇ ਨਾਲ ਕੀ ਬਿਆਨ ਕਰਦਾ, ਜੋ ਸਾਡੇ ਨਾਲ ਕੀ ਗੱਲ ਕਰਦਾ, ਪ੍ਰਭੂ ਕਹਿੰਦਾ ਇਹ ਮਨੁੱਖਾਂ ਦੇ ਹੁਕਮਾਂ ਦੀ ਸਿੱਖਿਆ ਦਿੰਦੇ। ਅੱਜ ਲੋਕ ਕੀ ਆ, ਇੱਕ ਦੂਸਰੇ ਨੂੰ ਧਰਮਾਂ ਧਰਮਾਂ ਦੀ ਸਿੱਖਿਆ ਦੇ ਰਹੇ ਆ ਕਿ ਇਸ ਧਰਮ ਦੇ ਵਿੱਚ ਆਓ, ਇਸ ਧਰਮ ਦੇ ਵਿੱਚ ਆਓ, ਇਸ ਧਰਮ ਦੇ ਵਿੱਚ ਆਓ। ਪਰ ਖੁਦਾਵੰਦ ਬਿਆਨ ਕਰਦਾ, ਮੈਂ ਤੁਹਾਨੂੰ ਬਿਆਨ ਕਰਦਾ ਖੁਦਾ ਦੀ ਬਾਈਬਲ ਦੇ ਵਿੱਚੋਂ, ਖੁਦਾ ਦੇ ਪਵਿੱਤਰ ਸ਼ਾਸਤਰ ਦੇ ਵਿੱਚੋਂ, ਕਿਸੇ ਧਰਮ ਦੇ ਵਿੱਚ ਜਾਣ ਦੀ ਜ਼ਰੂਰਤ ਨਹੀਂ ਆ, ਬਲਕਿ ਪਵਿੱਤਰ ਸ਼ਾਸਤਰ ਨੂੰ ਪੜ੍ਹੋ, ਖੁਦਾ ਦੀ ਬਾਣੀ ਦੇ ਉੱਤੇ ਚਿੱਤ ਲਾਓ, ਖੁਦਾ ਦੇ ਹੁਕਮਾਂ ਨੂੰ ਮੰਨੋ, ਇਹੀਓ ਤੁਹਾਡੇ ਜੀਵਨ ਦੇ ਵਿੱਚ ਕੀ ਆ, ਧਰਮ ਆ। ਕੋਈ ਧਰਮ ਉੱਚਾ ਨਹੀਂ ਆ, ਪਰ ਖੁਦਾ ਦੇ ਜੇਕਰ ਵਚਨ ਦੇ ਉੱਤੇ ਤੁਸੀਂ ਮਨ ਲਾਉਂਦੇ ਆ, ਖੁਦਾ ਦੀ ਵਚਨ ਬਾਣੀ ਦੇ ਉੱਤੇ ਤੁਸੀਂ ਚਿੱਤ ਲਾਉਂਦੇ ਆ, ਤਾਂ ਤੁਹਾਡਾ ਇਹ ਜੀਵਨ ਦੇ ਵਿੱਚ ਕੀ ਆ, ਧਰਮ ਹੋਵੇਗਾ। ਤਾਂ ਤੁਸੀਂ ਖੁਦਾ ਨੂੰ ਕੀ ਆ, ਪ੍ਰਾਪਤ ਕਰੋਗੇ। ਖੁਦਾਵੰਦ ਪ੍ਰਭੂ ਯੀਸ਼ੂ ਮਸੀਹ ਨੂੰ ਕੀ ਆ, ਆਪਣੇ ਜੀਵਨ ਦੇ ਵਿੱਚ ਵੇਖੋਗੇ, ਖੁਦਾ ਦੀ ਬਾਣੀ ਨੂੰ ਆਪਣੇ ਜੀਵਨ 'ਚ ਦੇਖੋਗੇ ਔਰ ਹਰ ਇੱਕ ਆਸ਼ੀਸ਼ ਨੂੰ ਔਰ ਹਰ ਇੱਕ ਬਰਕਤ ਨੂੰ ਕੀ ਆ, ਆਪਣੇ ਜੀਵਨ ਦੇ ਵਿੱਚ ਵੇਖੋਗੇ। ਹੋਰ ਆਪਾਂ ਵਚਨ ਦੇ ਵਿੱਚ ਜਾਵਾਂਗੇ, ਜੋ ਖੁਦਾ ਦਾ ਵਚਨ ਸਾਨੂੰ ਕੀ ਬਿਆਨ ਕਰਦਾ ਆ। ਆਪਾਂ ਮਤੀ ਦੀ ਅੰਜੀਲ 28 ਨੰਬਰ ਚੈਪਟਰ ਔਰ 20 ਨੰਬਰ ਪੰਕਤੀ ਦੇ ਵਿੱਚ ਲਿਖਾਂਗੇ, ਦੇਖਾਂਗੇ ਜੋ 43 ਨੰਬਰ ਪੇਜ ਦੇ ਉੱਤੇ ਆ। ਵਚਨ ਵਿੱਚ ਲਿਖਿਆ, "ਔਰ ਉਹਨਾਂ ਨੂੰ ਸਿਖਾਓ ਭਈ ਸਾਰੀਆਂ ਗੱਲਾਂ ਦੀ ਪਾਲਣਾ ਕਰਨ ਜਿਨ੍ਹਾਂ ਦਾ ਮੈਂ ਤੁਹਾਨੂੰ ਹੁਕਮ ਦਿੱਤਾ ਹੈ, ਔਰ ਵੇਖੋ, ਮੈਂ ਯੁੱਗ ਦੇ ਅੰਤ ਤੀਕਰ ਹਰ ਵੇਲੇ ਤੁਹਾਡੇ ਨਾਲ ਆ।" ਖੁਦਾ ਦਾ ਵਚਨ ਕਹਿੰਦਾ, "ਔਰ ਉਹਨਾਂ ਨੂੰ ਸਿਖਾਓ ਭਈ ਉਹਨਾਂ ਸਾਰੀਆਂ ਗੱਲਾਂ ਦੀ ਪਾਲਣਾ ਕਰਨ।" ਪ੍ਰਭੂ ਯੀਸ਼ੂ ਮਸੀਹ ਦੱਸਦੇ ਪਏ ਆ, ਕਹਿੰਦਾ ਕਿ ਦੱਸੋ, ਲੋਕਾਂ ਨੂੰ ਦੱਸੋ ਜਾ ਕੇ, ਆਪਣੇ ਬੱਚਿਆਂ ਨੂੰ ਸਿਖਾਓ ਕਿ ਚੇਲਿਆਂ ਨੂੰ ਸਿਖਾਓ ਕਿ ਸਾਰੀਆਂ ਗੱਲਾਂ ਦੀ ਕੀ ਕਰਨ ਲੋਕ? ਪਾਲਣਾ ਕਰਨ, ਜਿਨ੍ਹਾਂ ਦਾ ਮੈਂ ਤੁਹਾਨੂੰ ਹੁਕਮ ਦਿੱਤਾ। ਵੇਖੋ, ਮੈਂ ਯੁੱਗ ਦੇ ਅੰਤ ਤੀਕਰ ਹਰ ਵੇਲੇ ਤੁਹਾਡੇ ਨਾਲ ਹਾਂ। ਖੁਦਾ ਦਾ ਵਚਨ ਕਹਿੰਦਾ ਕਿ ਮੇਰੇ ਹੁਕਮਾਂ ਦੀ ਲੋਕ ਕੀ ਕਰਨ? ਪਾਲਣਾ ਕਰਨ। ਫਿਰ ਪ੍ਰਭੂ ਯੀਸ਼ੂ ਮਸੀਹ ਕਹਿੰਦਾ ਕਿ ਤੁਹਾਨੂੰ ਨਜ਼ਰ ਆਵੇਗਾ ਕਿ ਮੈਂ ਹਰ ਵੇਲੇ ਤੁਹਾਡੇ ਕੀ ਆ? ਨਾਲ ਆ। ਮੈਂ ਹਰ ਵੇਲੇ ਤੁਹਾਡੇ ਕੀ ਆ? ਅੰਗ ਸੰਗ ਆ। ਉਹ ਕਿਸੇ ਧਰਮ ਦੇ ਵਿੱਚ ਨਹੀਂ ਕਹਿ ਰਿਹਾ। ਉਹ ਖੁਦਾਵੰਦ ਕਹਿੰਦਾ, ਮੇਰੇ ਹੁਕਮਾਂ ਦੀ ਪਾਲਣਾ ਕਰੋ। ਅੱਜ ਲੋਕ ਹੁਕਮਾਂ ਦੀ ਪਾਲਣਾ ਨਹੀਂ ਕਰ ਰਹੇ, ਬਲਕਿ ਧਰਮ ਤੋਂ ਧਰਮ ਦੇ ਵਿੱਚ ਕੀ ਆ? ਜਾ ਰਹੇ ਆ। ਪਰ ਧਰਮ ਕੀ ਆ? ਕੋਈ ਪਰਮੇਸ਼ਰ ਨੇ ਧਰਮ ਇਸ ਧਰਤੀ ਉੱਤੇ ਨਹੀਂ ਬਣਾਇਆ। ਖੁਦਾ ਨੇ ਅੱਜ ਧਰਮ ਲਫ਼ਜ਼ ਚੇਂਜ ਹੋ ਚੁੱਕਾ ਆ, ਅੱਜ ਧਰਮ ਲਫ਼ਜ਼ ਬਦਲ ਚੁੱਕਾ ਆ। ਅੱਜ ਧਰਮਾਂ ਨੂੰ ਨਾਮ ਦੇ ਦਿੱਤੇ ਗਏ ਆ ਕਿ ਉਹ ਹਿੰਦੂ ਧਰਮ ਤੋਂ ਬਿਲੋਂਗ ਕਰ ਰਹੇ ਆ, ਉਹ ਸਿੱਖ ਧਰਮ ਤੋਂ ਬਿਲੋਂਗ ਕਰ ਰਹੇ ਆ, ਉਹ ਈਸਾਈ ਧਰਮ ਤੋਂ ਬਿਲੋਂਗ ਕਰ ਰਹੇ ਆ, ਉਹ ਮੁਸਲਿਮ ਧਰਮ ਤੋਂ ਬਿਲੋਂਗ ਕਰ ਰਹੇ ਆ, ਹੋਰ ਕਈ ਕਈ ਤਰ੍ਹਾਂ ਦੇ ਧਰਮ ਨੇ। ਪਰ ਖੁਦਾ ਦੀ ਵਚਨ ਬਿਆਨ ਕਰਦਾ, ਖੁਦਾ ਦੀ ਬਾਈਬਲ ਬਿਆਨ ਕਰਦੀ ਆ ਕਿ ਖੁਦਾਵੰਦ ਕਹਿੰਦਾ, ਮੇਰੇ ਹੁਕਮਾਂ ਦੀ ਪਾਲਣਾ ਕਰੋ, ਮੇਰੇ ਵਚਨ ਦੀ ਪਾਲਣਾ ਕਰੋ, ਇਹ ਤੁਹਾਡਾ ਧਰਮ ਹੋਵੇਗਾ, ਇਹ ਤੁਹਾਡੀ ਧਾਰਮਿਕਤਾ ਹੋਵੇਗੀ। ਖੁਦਾਵੰਦ ਕਹਿੰਦਾ, ਮੇਰੇ ਵਚਨ ਦੀ ਪਾਲਣਾ ਕਰੋ, ਮੇਰੀ ਸਿੱਖਿਆ ਨੂੰ ਕੀ ਆ? ਪ੍ਰਾਪਤ ਕਰੋ, ਮੇਰੇ ਵਚਨ ਦੀ ਸਿੱਖਿਆ ਨੂੰ ਪ੍ਰਾਪਤ ਕਰੋ। ਤਾਂ ਪ੍ਰਭੂ ਕਹਿੰਦਾ, ਜਦੋਂ ਤੁਸੀਂ ਮੇਰੇ ਹੁਕਮਾਂ ਦੀ ਪਾਲਣਾ ਕਰੋਗੇ, ਪਰਮੇਸ਼ਰ ਕਹਿੰਦਾ, ਜਦੋਂ ਤੁਸੀਂ ਮੇਰੇ ਹੁਕਮਾਂ ਦੀ ਪਾਲਣਾ ਕਰੋਗੇ, ਤਾਂ ਕਹਿੰਦਾ, ਵੇਖੋ, ਮੈਂ ਯੁੱਗ ਦੇ ਅੰਤ ਤੀਕਰ ਹਰ ਵੇਲੇ ਤੁਹਾਡੇ ਨਾਲ ਆ। ਮੈਂ ਇਸੇ ਵਿਸ਼ਾ ਦਿੱਤਾ ਸੀਗਾ ਕਿ ਇਹੀ ਦੱਸਿਆ ਕਿ ਖੁਦਾ ਦੀ ਬਾਈਬਲ ਦੇ ਵਿੱਚੋਂ, ਖੁਦਾ ਦੇ ਕਲਾਮ ਦੇ ਵਿੱਚੋਂ ਕਿ ਮਨੁੱਖਾ ਦੇ ਧਰਮਾਂ ਵਿੱਚ ਨਹੀਂ, ਪਰਮੇਸ਼ਵਰ ਦੀ ਧਾਰਮਿਕਤਾ ਦੇ ਵਿੱਚ ਰਹਿਣਾ। ਕਿਸੇ ਵੀ ਮਨੁੱਖ ਦੇ ਵੱਲ ਨਹੀਂ, ਕਿਸੇ ਵੀ ਮਨੁੱਖ ਦੇ ਧਰਮ ਦੇ ਵਿੱਚ ਨਹੀਂ, ਬਲਕਿ ਪਰਮੇਸ਼ਵਰ ਦੀ ਧਾਰਮਿਕਤਾ ਦੇ ਵਿੱਚ ਰਹਿਣਾ। ਪਰਮੇਸ਼ਵਰ ਨੂੰ ਪੁਕਾਰੋ। ਕਿਤੇ ਬਾਈਬਲ ਸ਼ਾਸਤਰ ਬਿਆਨ ਨਹੀਂ ਕਰਦੀ ਪਈ ਹੈ ਕਿ ਧਰਮ ਉਹ ਉੱਚਾ ਹੈ ਜਾਂ ਧਰਮ ਉਹ ਉੱਚਾ, ਪਰ ਪਰਮੇਸ਼ਰ ਇਹ ਬਿਆਨ ਕਰਦਾ ਕਿ ਜੇਕਰ ਤੁਸੀਂ ਮੇਰੇ ਹੁਕਮਾਂ ਦੀ ਪਾਲਣਾ ਕਰੋਗੇ ਤਾਂ ਜੁਗੋ ਜੁਗ ਤੁਸੀਂ ਕੀ ਹੋਵੋਗੇ? ਮੁਬਾਰਕ ਹੋਵੋਗੇ। ਤਾਂ ਪਰਮੇਸ਼ਰ ਕਹਿੰਦਾ, ਮੈਂ ਤਾਂ ਯੁੱਗ ਦੇ ਅੰਤ ਤੀਕਰ ਹਰ ਵੇਲੇ ਤੁਹਾਡੇ ਕੀ ਆ? ਨਾਲ ਆ। ਅੱਜ ਲੋਕ ਬਿਆਨ ਕਰਦੇ ਵੀ ਆਹ ਧਰਮ ਆ, ਆਹ ਧਰਮ ਦੇ ਵਿੱਚ ਏਦਾਂ, ਆਹ ਧਰਮ ਦੇ ਵਿੱਚ ਏਦਾਂ, ਆਹ ਧਰਮ ਦੇ ਵਿੱਚ ਏਦਾਂ, ਪਰ ਖੁਦਾਵੰਦ ਕਹਿੰਦਾ, ਖੁਦਾ ਨੇ ਧਰਮ ਨੂੰ ਹੋਰ ਦਰਜਾ ਦਿੱਤਾ ਗਿਆ ਹੈ। ਹੋਰ ਸ਼ਬਦ ਬਿਆਨ ਕਰ ਰਿਹਾ ਹੈ ਜੋ ਖੁਦਾ ਦਾ ਬਿਆਨ ਕਰਦਾ ਪਿਆ। ਖੁਦਾ ਕਹਿੰਦਾ ਕਿ ਜੋ ਮੇਰੀ ਸਿੱਖਿਆ ਨੂੰ ਮੰਨਦਾ ਆ, ਜੋ ਮੇਰੇ ਹੁਕਮਾਂ ਨੂੰ ਮੰਨਦਾ ਆ, ਉਹ ਉਹਨਾਂ ਦੇ ਲਈ ਇਹ ਧਰਮ ਆ।
ਕਿ ਜੋ ਮੇਰੇ ਵਚਨ ਦੀ ਪਾਲਣਾ ਕਰਦਾ ਉਹ ਮਨੁੱਖ ਦੇ ਲਈ ਧਰਮ ਹੋਵੇਗਾ, ਬਲਕਿ ਇਹ ਧਰਮ ਨਹੀਂ ਹੋਵੇਗਾ ਜੋ ਕਿ ਅਸੀਂ ਅੱਜ ਇੱਕ ਦੂਸਰੇ ਧਰਮ ਦੇ ਵਿੱਚ ਕੀ ਆ ਜਾ ਰਹੇ ਆ। ਕੋਈ ਈਸਾਈ ਧਰਮ ਨਹੀਂ ਆ, ਖੁਦਾ ਨੇ ਕਿਤੇ ਨਹੀਂ ਬਿਆਨ ਕੀਤਾ ਗਿਆ। ਪਵਿੱਤਰ ਸ਼ਾਸਤਰ ਕਿਤੇ ਨਹੀਂ ਬਿਆਨ ਕਰਦਾ ਪਿਆ ਕਿ ਜਿਹੜਾ ਕਿ ਪ੍ਰਭੂ ਯੀਸ਼ੂ ਮਸੀਹ ਹੈ ਈਸਾਈ ਧਰਮ ਦਾ ਆ। ਪਰ ਖੁਦਾਵੰਦ ਕਹਿੰਦਾ ਕਿ ਪਰਮੇਸ਼ਵਰ ਨੇ ਜਗਤ ਦੇ ਨਾਲ ਅਜਿਹਾ ਪ੍ਰੇਮ ਕੀਤਾ ਕਿ ਉਹਨੇ ਆਪਣਾ ਇਕਲੌਤਾ ਪੁੱਤਰ ਬਖਸ਼ ਦਿੱਤਾ, ਜਿਹੜਾ ਵੀ ਉਸ ਤੇ ਈਮਾਨ ਕਰੇ ਉਹ ਨਾਸ਼ ਨਾ ਹੋਵੇ ਬਲਕਿ ਸਦੀਪਕ ਜੀਵਨ ਦਾ ਕੀ ਆ ਅਧਿਕਾਰੀ ਹੋਵੇ। ਪ੍ਰਭੂ ਯੀਸ਼ੂ ਮਸੀਹ ਜੇ ਇਸ ਧਰਤੀ ਉੱਤੇ ਆਏ, ਜੇਕਰ ਖੁਦਾ ਨੇ ਲੰਗੜਿਆਂ ਨੂੰ ਚੰਗਿਆ ਕੀਤਾ, ਅੰਨ੍ਹਿਆਂ ਨੂੰ ਅੱਖੀਆਂ ਦਿੱਤੀਆਂ, ਰੋਗੀਆਂ ਨੂੰ ਚੰਗਿਆ ਕੀਤਾ, ਜੇ ਦੁਸ਼ਟ ਆਤਮਾ ਤੋਂ ਲੋਕਾਂ ਨੂੰ ਆਜ਼ਾਦ ਕੀਤਾ, ਜਾਂ ਪਰਮੇਸ਼ਰ ਨੇ ਹਰ ਇੱਕ ਨੂੰ ਬੰਧਨਾਂ ਤੋਂ ਆਜ਼ਾਦ ਕੀਤਾ, ਜੇ ਖੁਦਾ ਨੇ ਹਰ ਇੱਕ ਨੂੰ ਆਸ਼ੀਸ਼ ਦਿੱਤੀ, ਤਾਂ ਖੁਦਾ ਕਿਤੇ ਵੀ ਬਿਆਨ ਕਰਕੇ ਨਹੀਂ ਗਿਆ ਕਿ ਜਿਹੜੇ ਮੇਰੇ ਧਰਮ ਤੋਂ ਬਿਲੋਂਗ ਕਰਨਗੇ ਮੈਂ ਉਹਨਾਂ ਨੂੰ ਕੀ ਦੇਵਾਂਗਾ, ਆਸ਼ੀਸ਼ ਦੇਵਾਂਗਾ। ਪਰ ਪ੍ਰਭੂ ਯੀਸ਼ੂ ਮਸੀਹ ਕਹਿੰਦੇ ਕਿ ਮੈਂ ਕੀ ਆ, ਹਰ ਇੱਕ ਨੂੰ ਪਿਆਰ ਕਰਨ ਵਾਲਾ ਹੈ। ਪ੍ਰਭੂ ਯੀਸ਼ੂ ਮਸੀਹ ਕਹਿੰਦੇ ਮੈਂ ਸਾਰੇ ਜਗਤ ਦੇ ਨਾਲ ਕੀ ਕੀਤਾ ਹੈ, ਪ੍ਰੇਮ ਕੀਤਾ ਹੈ। ਅੱਜ ਖੁਦਾਵੰਦ ਹਰ ਇੱਕ ਦੇ ਨਾਲ ਪ੍ਰੇਮ ਕਰਦਾ। ਖੁਦਾਵੰਦ ਈਸਾਈਆਂ ਦਾ ਪਰਮੇਸ਼ਰ ਨਹੀਂ ਆ, ਪ੍ਰਭੂ ਯੀਸ਼ੂ ਮਸੀਹ ਈਸਾਈਆਂ ਦਾ ਪਰਮੇਸ਼ਰ ਨਹੀਂ ਆ, ਪ੍ਰਭੂ ਯੀਸ਼ੂ ਮਸੀਹ ਸਿੱਖਾਂ ਦਾ ਪਰਮੇਸ਼ਰ ਨਹੀਂ ਆ, ਪ੍ਰਭੂ ਯੀਸ਼ੂ ਮਸੀਹ ਹਿੰਦੂਆਂ ਦਾ ਪਰਮੇਸ਼ਰ ਨਹੀਂ ਆ, ਪ੍ਰਭੂ ਯੀਸ਼ੂ ਮਸੀਹ ਮੁਸਲਮ ਦਾ ਪਰਮੇਸ਼ਰ ਨਹੀਂ ਆ, ਬਲਕਿ ਪ੍ਰਭੂ ਯੀਸ਼ੂ ਮਸੀਹ ਪੂਰੇ ਜਗਤ ਦਾ, ਜ਼ਮੀਨ ਦਾ ਵੀ ਤੇ ਅਸਮਾਨ ਦਾ ਵੀ ਉਹ ਕੀ ਆ, ਪਰਮੇਸ਼ਰ ਆ, ਖੁਦਾਵੰਦ ਆ। ਖੁਦਾ ਨੂੰ ਤੁਸੀਂ ਪੁਕਾਰੋ, ਖੁਦਾ ਦੇ ਕੋਲੋਂ ਮੰਗੋ, ਖੁਦਾ ਦੀ ਸਿੱਖਿਆ ਨੂੰ ਪ੍ਰਾਪਤ ਕਰੋ। ਕਿਸੇ ਇੱਕ ਦੇ ਜੀਵਨ ਵੱਲ ਦੇਖ ਕੇ ਨਾ ਚੱਲੋ, ਬਲਕਿ ਖੁਦਾ ਦੇ ਵਚਨ ਦੇ ਵਿੱਚੋਂ ਸਿੱਖੋ ਕਿ ਖੁਦਾਵੰਦ ਆਪਣੇ ਵਚਨ ਦੁਆਰਾ ਸਾਡੇ ਨਾਲ ਕੀ ਗੱਲ ਕਰਦਾ ਆ, ਖੁਦਾਵੰਦ ਆਪਣੀ ਬਾਣੀ ਦੁਆਰਾ ਸਾਡਾ ਕੀ ਗੱਲਬਾਤ ਕਰਦਾ ਆ, ਖੁਦਾਵੰਦ ਆਪਣੀ ਬਾਣੀ ਦੇ ਵਿੱਚੋਂ ਸਾਨੂੰ ਕੀ ਸਿਖਾਉਂਦਾ ਆ। ਖੁਦਾ ਦਾ ਵਚਨ ਕਹਿੰਦਾ ਕਿ ਤੁਹਾਡਾ ਧਰਮ ਇਹ ਹੋਵੇਗਾ ਕਿ ਜਿਹੜਾ ਕਿ ਖੁਦਾ ਦੇ ਹੁਕਮਾਂ ਦੀ ਪਾਲਣਾ ਕਰਦਾ, ਖੁਦਾ ਦੇ ਹੁਕਮਾਂ ਦੇ ਉੱਤੇ ਚੱਲਦਾ, ਇਹ ਤੁਹਾਡੇ ਧਰਮ ਹੋਵੇਗਾ, ਇਹ ਤੁਹਾਡੀ ਕੀ ਆ, ਧਾਰਮਿਕਤਾ ਹੋਵੇਗੀ। ਅੱਜ ਕਿਸੇ ਵੀ ਜੀਵਨ ਨੂੰ ਬਤੀਤ ਨਾ ਕਰੋ, ਬਲਕਿ ਖੁਦਾ ਦੇ ਨਾਲ ਜੀਵਨ ਬਤੀਤ ਕਰੋ। ਖੁਦਾ ਦੀ ਬਾਈਬਲ ਨੂੰ ਪੜ੍ਹੋ, ਖੁਦਾ ਦੇ ਵਚਨ ਨੂੰ ਪੜ੍ਹੋ, ਖੁਦਾ ਦੀ ਸਿੱਖਿਆ ਨੂੰ ਪ੍ਰਾਪਤ ਕਰੋ, ਤਾਂ ਕਿ ਖੁਦਾਵੰਦ ਤੁਹਾਨੂੰ ਕੀ ਆ, ਇਹ ਧਰਮ ਦੇ ਸ਼ਬਦ ਨੂੰ, ਇਹ ਖੁਦਾਵੰਦ ਕੀ ਆ, ਧਰਮ ਦੇ ਸ਼ਬਦ ਨੂੰ ਤੁਹਾਡੇ ਜੀਵਨ ਦੇ ਵਿੱਚੋਂ ਕੀ ਆ, ਖਤਮ ਕਰੇ। ਇੱਕ ਦੂਸਰੇ ਲੜਾਈ ਝਗੜੇ ਨੂੰ ਕੀ ਖੁਦਾਵੰਦ ਖਤਮ ਕਰੇ। ਇੱਕ ਦੂਸਰੇ ਦਾ ਵੈਰ ਵਿਰੋਧ ਕੀ ਆ, ਹਰ ਇੱਕ ਦੇ ਜੀਵਨਾਂ ਦੇ ਵਿੱਚੋਂ ਖੁਦਾਵੰਦ ਕੀ ਆ, ਖਤਮ ਕਰੇ। ਬਲਕਿ ਹਰ ਇੱਕ ਲੋਕ ਜਿੰਨੇ ਵੀ ਆ ਉਹ ਬਾਈਬਲ ਨੂੰ ਪੜ੍ਹਨ, ਉਹ ਵਚਨ ਨੂੰ ਪੜ੍ਹਨ ਕਿ ਦੇਖਣ ਕਿ ਖੁਦਾਵੰਦ ਧਰਮ ਦੇ ਬਾਰੇ ਕੀ ਬਿਆਨ ਕਰ ਰਿਹਾ ਹੈ। ਅੱਜ ਧਰਮ ਧਰਮ ਤੋਂ ਲੜਾਈਆਂ ਹੋ ਰਹੀਆਂ ਆ, ਅੱਜ ਧਰਮ ਧਰਮ ਤੋਂ ਵੈਰ ਹੋ ਰਿਹਾ, ਅੱਜ ਧਰਮ ਧਰਮ ਤੋਂ ਨਫ਼ਰਤਾਂ ਹੋ ਰਹੀ ਆ। ਪਰ ਖੁਦਾਵੰਦ ਕਹਿੰਦਾ ਇਸ ਧਰਮ ਨੂੰ ਅਹੁਦਾ ਨਹੀਂ ਪਰਮੇਸ਼ਰ ਦੇ ਰਿਹਾ, ਪਰ ਖੁਦਾਵੰਦ ਕਹਿੰਦਾ ਜਿਹੜੇ ਮੇਰੇ ਹੁਕਮ ਦੀ ਪਾਲਣਾ ਕਰਦਾ ਇਹ ਤੁਹਾਡੇ ਲਈ ਕੀ ਆ, ਧਰਮ ਹੋਵੇਗਾ। ਜਿਹੜਾ ਮੇਰੀ ਬਾਣੀ ਦੇ ਉੱਤੇ ਖੁਦਾਵੰਦ ਕਹਿੰਦਾ ਚਿੱਤ ਲਾਉਂਦਾ, ਇਹ ਤੁਹਾਡੇ ਲਈ ਧਰਮ ਹੋਵੇਗਾ। ਖੁਦਾਵੰਦ ਕਹਿੰਦਾ ਜਿਹੜਾ ਮੇਰੇ ਵਚਨ ਦੀ ਪਾਲਣਾ ਕਰਦਾ ਇਹ ਤੁਹਾਡੇ ਲਈ ਧਰਮ ਹੋਵੇਗਾ। ਖੁਦਾਵੰਦ ਕਹਿੰਦਾ ਜਿਹੜੇ ਮੇਰੇ ਅਧੀਨ ਹੁੰਦਾ ਆ ਇਹ ਤੁਹਾਡੇ ਲਈ ਧਰਮ ਹੋਵੇਗਾ। ਪਰ ਖੁਦਾਵੰਦ ਕਹਿੰਦਾ, ਖੁਦਾਵੰਦ ਬਾਈਬਲ ਬਿਆਨ ਕਰਦੀ ਜਿਹੜਾ ਮੇਰਾ ਡਰ ਭੈ ਰੱਖਦਾ ਇਹ ਤੁਹਾਡੇ ਲਈ ਧਰਮ ਹੋਵੇਗਾ।
ਅੱਜ ਜੋ ਅਸੀਂ ਖੁਦਾ ਦੀ ਬਾਣੀ ਦੇ ਵਿੱਚੋਂ, ਜੋ ਅੱਜ ਅਸੀਂ ਖੁਦਾ ਦੇ ਵਚਨ ਦੇ ਵਿੱਚੋਂ ਸਿੱਖਿਆ, ਖੁਦਾਵੰਦ ਸਭਨਾਂ ਨੂੰ, ਹਰ ਇੱਕ ਦੇ ਜੀਵਨ ਦੇ ਉੱਤੇ ਹਰ ਇੱਕ ਨੂੰ ਖੁਦਾਵੰਦ ਆਸ਼ੀਸ਼ ਤੇ ਬਰਕਤ ਦੇਵੇ ਔਰ ਧਰਮ ਦੇ ਸ਼ਬਦ ਨੂੰ ਖੁਦਾਵੰਦ ਇੱਕ ਇੱਕ ਦੇ ਜੀਵਨ ਚੋਂ ਖਤਮ ਕਰੇ, ਬਲਕਿ ਧਰਮ ਨੂੰ ਖਤਮ ਕਰਕੇ ਧਾਰਮਿਕਤਾ ਨੂੰ ਇੱਕ ਇੱਕ ਦੇ ਜੀਵਨ ਦੇ ਵਿੱਚ ਕੀ ਉਹ ਪੈਦਾ ਕਰੇ। ਆਓ ਸਭ ਅੱਖਾਂ ਨੂੰ ਬੰਦ ਕਰਾਂਗੇ ਆਪਾਂ, ਸਿਰਾਂ ਨੂੰ ਝੁਕਾਵਾਂਗੇ ਔਰ ਪ੍ਰਾਰਥਨਾ ਵਿੱਚ ਜਾਵਾਂਗੇ। ਸਰਵ ਸ਼ਕਤੀਮਾਨ ਪਰਮੇਸ਼ਵਰ ਯਹੋਵਾ ਅਦੋਨਾਈ ਖੁਦਾਵੰਦ, ਸ਼ਾਲੋਮ ਖੁਦਾਵੰਦ, ਅਦੋਨਾਈ ਪਰਮੇਸ਼ਵਰ ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਮੇਰੇ ਖੁਦਾਵੰਦ, ਤੁਹਾਡਾ ਸ਼ੁਕਰ ਕਰਦੇ ਮੇਰੇ ਪ੍ਰਭੂ, ਤੁਹਾਡੀਆਂ ਭਲਾਈਆਂ ਨੂੰ, ਤੁਹਾਡੀਆਂ ਰਹਿਮਤਾਂ ਨੂੰ ਯਾਦ ਕਰਦੇ ਹੋਏ ਖੁਦਾਵੰਦ ਤੇਰਾ ਸ਼ੁਕਰ ਕਰਦੇ ਮੇਰੇ ਪ੍ਰਭੂ। ਅੱਜ ਦਾ ਦਿਨ ਵਿਖਾਇਆ ਮੇਰੇ ਪ੍ਰਭੂ, ਅੱਜ ਦੇ ਦਿਨ ਜਿਉਂਦੇ ਰੱਖਿਆ ਮੇਰੇ ਖੁਦਾਵੰਦ, ਤੇਰਾ ਸ਼ੁਕਰ ਆ ਮੇਰੇ ਪ੍ਰਭੂ, ਤੇਰਾ ਧੰਨਵਾਦ ਕਰਦੇ ਆ ਮੇਰੇ ਪ੍ਰਭੂ ਜੀ। ਜਦੋਂ ਤੁਸੀਂ ਆਪਣੇ ਵਚਨ ਦੇ ਦੁਆਰਾ ਖੁਦਾਵੰਦ ਬੋਲਦੇ ਆ ਮੇਰੇ ਪ੍ਰਭੂ, ਤੁਹਾਡਾ ਵਚਨ ਕਹਿੰਦਾ ਨਾ ਡਰ ਨਾ ਘਬਰ, ਮੈਂ ਤੇਰੇ ਅੰਗ ਸੰਗ ਜੋ ਆ, ਮੈਂ ਤੇਰੇ ਨਾਲ ਜੋ ਆ ਪ੍ਰਭੂ। ਇਸ ਵਚਨ ਨੂੰ ਯਾਦ ਕਰਦੇ ਹੋਏ ਪ੍ਰਭੂ ਜੀ, ਇਸ ਸ਼ਬਦ ਦੇ ਉੱਤੇ ਵਿਸ਼ਵਾਸ ਕਰਦੇ ਹੋਏ ਪ੍ਰਭੂ, ਸਾਡਾ ਈਮਾਨ ਮੇਰੇ ਪ੍ਰਭੂ ਦਿਨ ਬਰ ਦਿਨ ਵਧਦਾ ਜਾਵੇ ਪ੍ਰਭੂ, ਕਿਉਂਕਿ ਤੁਸੀਂ ਸਾਡੇ ਨਾਲ ਆ ਪ੍ਰਭੂ, ਤੁਸੀਂ ਸਾਡੇ ਨੇੜੇ ਆ ਮੇਰੇ ਖੁਦਾ, ਤੇਰਾ ਧੰਨਵਾਦ ਕਰਦੇ ਮੇਰੇ ਪ੍ਰਭੂ। ਅੱਜ ਵੀ ਅਸੀਂ ਤੁਹਾਡੀ ਬਾਣੀ ਦੇ ਵਿੱਚੋਂ ਸਿੱਖਿਆ ਮੇਰੇ ਪ੍ਰਭੂ, ਤੁਹਾਡੀ ਬਾਣੀ ਦੇ ਵਿੱਚੋਂ ਪੜ੍ਹਿਆ ਮੇਰੇ ਪ੍ਰਭੂ, ਤੁਹਾਡਾ ਵਚਨ ਕਹਿੰਦਾ ਮੇਰੇ ਪ੍ਰਭੂ ਜੀ, ਤੁਹਾਡਾ ਵਚਨ ਸਾਨੂੰ ਸਿਖਾਉਂਦਾ ਮੇਰੇ ਪ੍ਰਭੂ ਕਿ ਅਸੀਂ ਧਰਮਾਂ ਦੇ ਵਿੱਚ ਨਹੀਂ ਮੇਰੇ ਪ੍ਰਭੂ, ਬਲਕਿ ਤੇਰੇ ਹੁਕਮਾਂ ਨੂੰ ਮੰਨੀਏ ਤਾਂ ਕਿ ਅਸੀਂ ਧਰਮ ਦੇ ਵਿੱਚ ਰਹੀਏ ਤੇ ਤਾਂ ਕਿ ਤੁਹਾਡੀ ਧਾਰਮਿਕਤਾ ਨੂੰ ਖੁਦਾਵੰਦ ਅਸੀਂ ਪ੍ਰਾਪਤ ਕਰੀਏ ਮੇਰੇ ਪ੍ਰਭੂ। ਇੱਕ ਇੱਕ ਨੂੰ ਮੇਰੇ ਪ੍ਰਭੂ ਰਹਿਮ ਕਰੋ ਮੇਰੇ ਪ੍ਰਭੂ, ਇੱਕ ਇੱਕ ਦੇ ਸੋਚਾਂ ਵਿਚਾਰਾਂ ਦੇ ਉੱਤੇ ਮੇਰੇ ਪ੍ਰਭੂ, ਇੱਕ ਇੱਕ ਦੇ ਖਿਆਲਾਂ ਦੇ ਉੱਤੇ ਮੇਰੇ ਪ੍ਰਭੂ ਤੁਸੀਂ ਰਹਿਮ ਕਰੋ ਮੇਰੇ ਪ੍ਰਭੂ ਜੀ। ਇੱਕ ਇੱਕ ਨੂੰ ਬੁੱਧ ਦਿਓ ਮੇਰੇ ਪ੍ਰਭੂ, ਤਾਂ ਕਿ ਲੋਕ ਜਾਣਨ ਮੇਰੇ ਪ੍ਰਭੂ ਕਿ ਅਸੀਂ ਧਰਮ ਦੇ ਵਿੱਚ ਨਹੀਂ ਮੇਰੇ ਪ੍ਰਭੂ, ਬਲਕਿ ਖੁਦਾ ਦੀ ਧਾਰਮਿਕਤਾ ਦੇ ਵਿੱਚ ਰਹੀਏ ਮੇਰੇ ਪਰਮੇਸ਼ਰ। ਖੁਦਾ ਤੇਰੀ ਬਾਣੀ ਦੇ ਵਿੱਚ ਰਹੀਏ, ਤੇਰੀ ਬਾਣੀ ਦੇ ਵਿੱਚ ਰਹਿ ਕੇ ਮੇਰੇ ਪ੍ਰਭੂ ਅਸੀਂ ਡਰ ਦੇ ਨਾਲ ਮੇਰੇ ਪਿਤਾ, ਭੈ ਦੇ ਨਾਲ ਮੇਰੇ ਪ੍ਰਭੂ ਜੀ, ਬਲਕਿ ਤੇਰੀ ਧਾਰਮਿਕਤਾ ਦੇ ਵਿੱਚ ਮੇਰੇ ਪ੍ਰਭੂ ਅਸੀਂ ਆਪਣਾ ਜੀਵਨ ਬਤੀਤ ਕਰੀਏ ਮੇਰੇ ਪ੍ਰਭੂ ਜੀ। ਤੇਰਾ ਧੰਨਵਾਦ ਕਰਦਾ ਮੇਰੇ ਖੁਦਾਵੰਦ, ਤੇਰਾ ਸ਼ੁਕਰ ਕਰਦਾ ਮੇਰੇ ਪ੍ਰਭੂ। ਜਿੰਨੇ ਵੀ ਲੋਕ ਮੇਰੇ ਪ੍ਰਭੂ ਤੇਰੇ ਵਚਨ ਨੂੰ ਸੁਣਨ ਮੇਰੇ ਪ੍ਰਭੂ, ਉਹ ਸੱਚ ਨੂੰ ਜਾਣਨ ਮੇਰੇ ਪ੍ਰਭੂ ਤੇ ਸੱਚ ਉਹਨਾਂ ਨੂੰ ਆਜ਼ਾਦ ਕਰੇ ਮੇਰੇ ਪ੍ਰਭੂ। ਤੁਹਾਡੇ ਵਚਨ ਦੇ ਵਿੱਚ ਲਿਖਿਆ ਮੇਰੇ ਪ੍ਰਭੂ, ਸੱਚ ਨੂੰ ਜਾਣੋਗੇ ਤੇ ਸੱਚ ਆਜ਼ਾਦ ਕਰ ਦੇਵੇਗਾ ਮੇਰੇ ਪ੍ਰਭੂ। ਇੱਕ ਇੱਕ ਨੂੰ ਆਜ਼ਾਦ ਕਰ ਮੇਰੇ ਪ੍ਰਭੂ, ਇਹ ਧਰਮ ਦੀ ਨਫ਼ਰਤ ਨੂੰ ਮੇਰੇ ਪ੍ਰਭੂ ਜੀ, ਇਹ ਧਰਮ ਦੀ ਕੜਵਾਹਟ ਨੂੰ ਮੇਰੇ ਪ੍ਰਭੂ, ਇਹ ਧਰਮ ਦੇ ਵਿਰੋਧ ਨੂੰ ਮੇਰੇ ਪ੍ਰਭੂ ਇੱਕ ਇੱਕ ਦੇ ਜੀਵਨ ਦੇ ਵਿੱਚੋਂ ਖਤਮ ਕਰ ਮੇਰੇ ਪ੍ਰਭੂ। ਬਲਕਿ ਹਰ ਇੱਕ ਨੂੰ ਮੇਰੇ ਪ੍ਰਭੂ ਆਪਣੀ ਧਾਰਮਿਕਤਾ ਦੇ ਨਾਲ ਮੇਰੇ ਪਰਮੇਸ਼ਰ, ਆਪਣੇ ਸ਼ਬਦ ਦੇ ਨਾਲ ਮੇਰੇ ਪ੍ਰਭੂ, ਆਪਣੇ ਡਰ ਭੈ ਦੇ ਨਾਲ ਭਰ ਮੇਰੇ ਪ੍ਰਭੂ, ਤਾਂ ਕਿ ਉਹ ਖੁਦਾਵੰਦ ਇੱਕ ਇੱਕ ਲੋਕ ਮੇਰੇ ਪ੍ਰਭੂ ਤੇਰੀ ਧਾਰਮਿਕਤਾ ਦੇ ਵਿੱਚ ਜੀਵਨ ਨੂੰ ਜੀਣ ਮੇਰੇ ਪ੍ਰਭੂ ਜੀ, ਤਾਂ ਕਿ ਤੁਹਾਡੀ ਕੁਦਰਤ ਦੇ ਵੱਲੋਂ ਪ੍ਰਭੂ ਤੁਹਾਡੇ ਵੱਲੋਂ ਆਸ਼ੀਸ਼ ਨੂੰ ਉਹ ਪ੍ਰਾਪਤ ਕਰਨ ਮੇਰੇ ਪ੍ਰਭੂ ਜੀ, ਤੁਹਾਡੀ ਬਰਕਤ ਨੂੰ ਪ੍ਰਾਪਤ ਕਰਨ ਮੇਰੇ ਪਿਤਾ, ਤੁਹਾਡੀਆਂ ਚੰਗਿਆਈਆਂ ਨੂੰ ਪ੍ਰਾਪਤ ਕਰਨ ਮੇਰੇ ਪ੍ਰਭੂ ਜੀ। ਹਰ ਇੱਕ ਦੇ ਉੱਤੇ ਰਹਿਮ ਕਰ ਪ੍ਰਭੂ, ਜਿੰਨਿਆਂ ਕੋਲ ਵੀ ਤੇਰਾ ਵਚਨ ਪਹੁੰਚੇ ਮੇਰੇ ਪ੍ਰਭੂ, ਉਹ ਇੱਕ ਇੱਕ ਦੇ ਜੀਵਨ ਨੂੰ ਆਜ਼ਾਦ ਕਰੇ ਮੇਰੇ ਪ੍ਰਭੂ, ਇੱਕ ਇੱਕ ਨੂੰ ਉਸ ਗੁਲਾਮੀ ਦੇ ਵਿੱਚੋਂ ਆਜ਼ਾਦ ਕਰੇ ਪ੍ਰਭੂ, ਇੱਕ ਇੱਕ ਨੂੰ ਧਰਮ ਦੀ ਗੁਲਾਮੀ ਦੇ ਵਿੱਚੋਂ ਆਜ਼ਾਦ ਕਰੇ ਮੇਰੇ ਪ੍ਰਭੂ ਜੀ, ਬਲਕਿ ਉਹਨਾਂ ਦੇ ਜੀਵਨਾਂ ਨੂੰ ਆਨੰਦ ਕਰੇ ਮੇਰੇ ਪਿਤਾ, ਉਹਨਾਂ ਦੇ ਜੀਵਨਾਂ ਨੂੰ ਆਜ਼ਾਦ ਕਰੇ ਮੇਰੇ ਪ੍ਰਭੂ।
ਹਰ ਇੱਕ ਦੇ ਜੀਵਨ ਨੂੰ ਬਰਕਤ ਦੇਵੇ ਮੇਰੇ ਪ੍ਰਭੂ ਜੀ। ਤੁਹਾਡੀ ਆਸ਼ੀਸ਼ ਹੋਵੇ ਮੇਰੇ ਖੁਦਾ, ਤੁਹਾਡੀ ਬਰਕਤ ਹੋਵੇ ਮੇਰੇ ਪ੍ਰਭੂ। ਲੋਕ ਛੁਟਕਾਰੇ ਨੂੰ ਪਾਉਣ ਮੇਰੇ ਪ੍ਰਭੂ, ਤੇ ਤੁਹਾਡੇ ਨਜ਼ਦੀਕ ਆਉਣ ਮੇਰੇ ਪ੍ਰਭੂ, ਤੁਹਾਡੇ ਡਰ ਭੈ ਨੂੰ ਮੰਨਣ ਮੇਰੇ ਪ੍ਰਭੂ ਜੀ, ਤੁਹਾਡੇ ਪਵਿੱਤਰ ਆਤਮਾ ਨੂੰ ਪਾਉਣ ਮੇਰੇ ਪ੍ਰਭੂ, ਤੁਹਾਡੇ ਕੋਲੋਂ ਸਹਾਇਤਾ ਨੂੰ ਮੰਗਣ ਮੇਰੇ ਪ੍ਰਭੂ ਜੀ, ਤੁਹਾਡੀਆਂ ਬਲੇਸਿੰਗਾਂ ਨੂੰ ਪ੍ਰਾਪਤ ਕਰਨ ਮੇਰੇ ਖੁਦਾ। ਮੈਂ ਤੁਹਾਡਾ ਧੰਨਵਾਦ ਕਰਦਾ ਮੇਰੇ ਜ਼ਮੀਨ ਅਸਮਾਨ ਦੇ ਖੁਦਾਵੰਦ, ਮੈਂ ਤੁਹਾਡੀ ਤਾਰੀਫ ਕਰਦਾ ਮੇਰੇ ਪ੍ਰਭੂ। ਅਗਲਾ ਸਾਰਾ ਵਕਤ ਮੁਬਾਰਕ ਹੋਵੇ ਪ੍ਰਭੂ, ਅਗਲਾ ਸਾਰਾ ਵਕਤ ਆਸ਼ੀਸ਼ ਵਾਲਾ ਹੋਵੇ ਪ੍ਰਭੂ। ਕਿਰਪਾ ਹੋਵੇ, ਕਿਰਪਾ ਹੋਵੇ, ਕਿਰਪਾ ਹੋਵੇ ਖੁਦਾਵੰਦ। ਇਹ ਸਾਰੀਆਂ ਦੁਆ ਬੇਨਤੀਆਂ ਨੂੰ ਸੁਣੋ ਤੇ ਕਬੂਲ ਕਰੋ ਖੁਦਾਵੰਦ ਪ੍ਰਭੂ ਯੀਸੂ ਮਸੀਹ ਨਾਮ ਦੇ ਵਿੱਚ। ਪਿਤਾ ਪਰਮੇਸ਼ਵਰ ਦੇ ਕੋਲੋਂ ਧੰਨਵਾਦ ਸਹਿਤ ਮੰਗਦੇ ਆ, ਆਮੀਨ। ਸਾਰਿਆਂ ਨੂੰ ਜੈ ਮਸੀਹ ਦੀ, God bless you. ਖੁਦਾ।